ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਤੇ ਅੱਜ ਅਸੀਂ ਫਿਰ ਚੱਲੇ ਹਾਂ ਜੀ ਲੱਕੜਾਂ ਨੂੰ, ਕਿਉਂਕਿ ਸਾਡੀਆਂ ਲੱਕੜਾਂ ਉੱਥੇ ਪਈਆਂ ਹੈਗੀਆਂ। ਤੇ ਤੁਹਾਨੂੰ ਥੋੜਾ ਜਿਹਾ ਨਾ ਖੇਤਾਂ ਦਾ ਜਿਹੜਾ ਨਜ਼ਾਰਾ ਹੈ ਮੇਰੇ ਦਰਸ਼ਕਾਂ ਨੂੰ ਦਿਖਾਵਾਂਗੇ ਅਸੀਂ। ਤੇ ਉਦੋਂ ਪਹਿਲਾਂ ਤੁਸੀਂ ਕਰ ਲਓ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ। ਤੇ ਹੁਣ ਐ ਨਾ ਐ ਫੀਲਿੰਗ ਜੀ ਆਉਂਦੀ ਹੈ, ਕਿਉਂਕਿ ਉਧਰੋਂ ਤਾਂ ਵੀ ਮੌਸਮ ਠੰਡਾ ਹੈ ਤੇ ਉਧਰੋਂ ਐਵੇਂ ਕਣਕ ਜੀ ਲੱਗਦੀ ਵੀ ਕਣਕ ਜੀ ਬੀਜ ਰੱਖੀ ਹੈ, ਤੇ ਬੜਾ ਹੀ ਸੋਹਣਾ ਸੋਹਣਾ ਜਿਹਾ ਵਿਊ ਆ ਰਿਹਾ। ਤੇ ਦਿਖਾਉਣੇ ਜੀ ਆਪਾਂ ਤੁਹਾਨੂੰ ਇੱਕ ਵਾਰੀ ਵਿਊ। ਮੈਂ ਕਈ ਵਾਰੀ ਆਈ ਹਾਂ ਤੇ ਬਟ ਵੀਡੀਓ ਸ਼ੂਟ ਨਹੀਂ ਕੀਤੀ ਗਈ ਮੈਥੋਂ, ਕਿਉਂਕਿ ਸਾਨੂੰ ਜਲਦੀ ਹੁੰਦੀ ਆ ਇਸ ਕਰਕੇ। ਤੇ ਪ੍ਰੀਤ ਵੀ ਅੱਜ ਮੇਰੇ ਨਾਲ ਆਈ ਆ। ਕਿੱਦਾਂ ਪ੍ਰੀਤ?
ਵਧੀਆ।
ਮੌਸਮ ਬੜਾ ਪਿਆਰਾ ਜਿਹਾ ਬਣ ਚੁੱਕਿਆ ਹਨਾ, ਤੇ ਠੰਡ ਸੀਗੀ ਤੇ ਇਸ ਕਰਕੇ ਮੈਂ ਕਿਹਾ ਚਲੋ ਚੱਲਦੇ ਆਂ ਜੀ ਆਪਾਂ ਖੇਤ ਨੂੰ। ਉਹ ਤੁਹਾਨੂੰ ਇੱਕ ਪੰਛੀ ਦਿਖਾਉਣੇ ਆ ਵੀ ਕਿਹੜਾ ਪੰਛੀ ਹੈ, ਸ਼ਾਇਦ ਉਹਨੂੰ ਪੰਜਾਬੀ 'ਚ ਤਾਂ ਨੜੀ ਕਹਿੰਦੇ ਆ, ਹੋ ਸਕਦਾ ਸਾਨੂੰ ਵੇਖ ਕੇ ਉੱਡ ਵੀ ਜਾਣ। ਉੱਤੇ ਨਾ ਪ੍ਰੀਤ ਨੇ ਦੇਖ ਸਿਰ ਜੇ ਤੇ ਹਨਾ ਕਿੰਨੀ ਸੋਹਣੀ ਆ ਸੁਨੀਲ ਜੇ ਦੀ ਟੋਪੀ ਜੀ। ਇੱਕ ਉਹ ਫਿਰਦਾ ਤੇ ਦੋ ਆ ਫਿਰਦੇ, ਉਹ ਉੱਡ ਕੇ। ਦਰਸ਼ਕੋ ਦੇਖੋ ਕਿੰਨੇ ਸੋਹਣੇ ਲੱਗਦੇ ਜਾਂਦੇ। ਕਿਵੇਂ ਲੱਗਦੇ ਆ ਖੇਤਾਂ ਦੇ ਨਜ਼ਾਰੇ ਫਿਰ?
ਵਧੀਆ।
ਹਰਿਆਲੀ ਹਰਿਆਲੀ ਹੋ ਗਈ ਚਾਰ ਚੁਫੇਰੇ। ਤੇ ਅੱਜ ਇਸ ਝੋਨੇ 'ਚ ਵੀ ਲਾ ਰਹੇ ਆ ਬਈ ਪਾਣੀ, ਇੱਥੇ ਪਾਣੀ ਲੱਗੀ ਜਾਂਦਾ। ਉਹ ਦੋ ਮੋਟਰਾਂ ਛੱਡ ਰੱਖੀਆਂ ਆ, ਜਿਹੜਾ ਪਾਣੀ ਅੱਜ ਇੱਥੇ ਲੱਗ ਰਿਹਾ। ਤੇ ਇਸ ਤਰੀਕੇ ਬਈ ਟੱਪਣਾ ਪੈਂਦਾ ਵੱਟਾਂ ਤੋਂ ਦੀ ਆ। ਹੁਣ ਇੱਥੋਂ ਦੀ ਕਿਵੇਂ ਟੱਪਾਂਗੇ ਪ੍ਰੀਤ? ਛਾਲ ਮਾਰਨੀ ਪਊਗੀ। ਆਉਂਦੇ ਵਾਰੀ ਵੀ ਐਂ ਕਰਨਾ ਪਊ ਫਿਰ। ਆ ਜਾ। ਹਾਂ, ਤੂੰ ਕੁੱਦ ਫਿਰ, ਆ ਜਾ। ਹੈਂ, ਅਸੀਂ ਵੀ ਬਹੁਤ ਵੇਖ ਲਿਆ ਬਈ, ਆਹ ਰਾਹ ਤਾਂ ਜਮਾਂ ਨੀਵਾਂ ਕਰਤਾ ਸੀ। ਅਗਲਾ ਕਹਿ ਦਿੰਦਾ ਕੀ ਰਾਹ ਤੁਸੀਂ ਨੀਵਾਂ ਕਰਤਾ, ਤੇ ਆਹ ਰਾਹ ਵਾਕਿਆ ਹੀ ਅਸੀਂ ਨੀਵਾਂ ਕਰਤਾ ਆ ਕੇ। ਉਹ ਬੋਲੀ ਹੈ, ਉਹ ਉੱਡ ਗਈ। ਉਹ ਮੋਟਰ ਤੇ ਜਾਣਾ ਜੀ, ਉਹ ਮੋਟਰ ਤੇ ਆਪਣੀਆਂ ਲੱਕੜਾਂ ਪਈਆਂ ਹੈਗੀਆਂ। ਆਹ ਦੇਖੋ ਐਡਾ ਢਿੱਗ ਮਾਰ ਰੱਖਿਆ। ਇੱਕ ਦਿਨ ਡੱਟਿਆ ਹੋਇਆ ਸੀਗਾ ਪ੍ਰੀਤ ਝੋਨਾ, ਤੇ ਅਸੀਂ ਇੱਥੋਂ ਉੱਤੋਂ ਦੀ ਟੱਪ ਕੇ ਗਏ ਸੀ ਇਹਦੇ, ਕਿਉਂਕਿ ਔਖਾ ਬਹੁਤ ਹੈ ਬਈ। ਚਾਰ ਚੁਫੇਰੇ ਐਂ ਲੱਗਦਾ ਜਿਵੇਂ ਹਰੇ ਰੰਗ ਦੀ ਚਾਦਰ ਵਿਛਾਈ ਹੋਵੇ, ਹਨਾ ਪ੍ਰੀਤ?
ਹਾਂਜੀ, ਹੋ ਜਾਂਦੇ ਮੰਮਾ। ਤੇ ਅੱਜ ਫਾਈਨਲ ਲੱਕੜਾਂ ਸੀਗੀਆਂ, ਇਦੋਂ ਬਾਅਦ ਬਸ ਛੁੱਟੀ।
ਹਾਂਜੀ, ਭਾਰੀ ਹੈ ਮੇਰੀ ਪੰਡ ਤੇ ਅੱਜ ਲਾਸਟ ਹੀ ਸੀਗੀ ਆਹ, ਕਿਉਂਕਿ ਅਸੀਂ ਸਾਰੀਆਂ ਹੀ ਪਾ ਲਈਆਂ। ਚਲੋ ਇੰਨੀਆਂ ਕੁ ਜੋੜ ਲਈਆਂ, 2-3 ਮਹੀਨਿਆਂ ਚ ਆ ਜੂਗਾ ਝੋਨਾ। ਰੋਟੀਆਂ ਤਾਂ ਦੌੜਾ ਖਾ ਲੈਂਦੇ ਆ ਤੰਦੂਰ ਦੀਆਂ ਸਰੜੀਆਂ ਸਰੜੀਆਂ।
ਜਿਹੜੇ ਖਾਂਦੇ ਨਾਲ ਉਹ ਜਮਾ ਹੀ ਨਹੀਂ ਆਉਂਦੇ।
ਹਾਂ, ਗੱਲ ਵੀ ਸਹੀ ਹੈ। ਆ ਸਾਡੇ ਵਰਗਿਆਂ ਦੇ ਟੋਟਣੀ ਤੇ ਧਰੀ ਹੁੰਦੀ 5 ਵਜੇ, ਸਰੀਰ ਜਮਾਂ ਹੀ ਨੀ ਟੁੱਟਦਾ, ਉੱਡੇ ਜਾਂਦੇ ਆ। ਰੋਟੀ ਖਾਧੀ ਪੀਤੀ ਮਿੰਟ ਦੇ ਨੇ ਹਜਮ ਹੋ ਜਾਂਦੀ ਆ। ਕੀ ਹੋਵੇ, ਰੈਸਟ ਕਰਨ ਬੈਠੇ ਸੀ ਭਾਈ, ਤੇ ਰੌਣਕੀ ਬੰਦਾ ਮਿਲ ਗਿਆ। ਹੋਰ ਸੁਣਾ ਕੋਈ।
ਸਟੇਜ ਨਹੀਂ, ਬਾਕੀ ਕੋਈ ਕਸਰ ਨਹੀਂ।
ਬਾਕੀ ਕੋਈ ਕਸਰ ਨਹੀਂ। ਉਹਨੂੰ ਪੰਡ ਚਕਾਉਣੀ ਸੀ, ਉਹ ਜਾਂਦਾ ਅਗਲਾ।
ਡੈਡੀ, ਪੰਡ। ਸਹੀ ਕੋਲੇ ਜਾ ਕੇ ਬਣਾਉਣ ਵਾਲੀ ਨਾ।
ਬਈ ਐ ਰੌਣਕੀ ਬੰਦੇ ਮਿਲ ਜਾਂਦੇ ਆ ਤੇ ਪੰਡ ਤੋਂ ਵੀ ਐ ਰਿਸਕ ਜਾਂਦੇ ਅਗਲੇ, ਉਹ ਜਾਂਦਾ। ਤੇ ਅਸੀਂ ਇੱਥੇ ਬਈ ਰੈਸਟ ਕਰਨ ਬਹਿ ਗਈਆਂ, ਉੱਥੇ ਤਾਂ ਅਸੀਂ ਰੱਖੀਆਂ ਨਹੀਂ ਗੀਆਂ। ਤੇ ਮੈਂ ਕਿਹਾ ਚਲੋ ਇੱਥੇ ਬਹਿਨੇ ਆ। ਇਹ ਫਿਰ ਮੂਹਰ ਦੀ ਸੀ, ਸੱਦ ਲਈ ਸੀ ਫੋਨ ਕਰਕੇ। ਤੇ ਇੱਥੇ ਆ ਕੇ ਬੈਠੇ ਤਾਂ ਮੈਨੂੰ ਝੱਟ ਹੱਸਣ ਨੂੰ ਮਿਲ ਗਿਆ ਜੀ, ਕਿਉਂਕਿ ਬੰਦੇ ਨੂੰ ਹੱਸਣਾ ਵੀ ਜ਼ਰੂਰੀ ਹੈ, ਹਨਾ। ਤੇ ਦੇਖ ਲਓ ਬਈ ਸਾਰੇ ਪਾਸੇ ਰੌਣਕਾਂ ਲੱਗੀਆਂ ਖੜੀਆਂ। ਤੇ ਇਧਰ ਫਿਰਦੇ ਆ ਦਿਹਾੜੀਦਾਰ ਬੰਦੇ ਵੀ, ਕੰਮ ਕਰਦੇ ਮਜ਼ਦੂਰ ਵੀ, ਕੋਈ ਖੋਦੀ ਕੱਢੀ ਜਾਂਦਾ ਹੈ ਤੇ ਕੋਈ ਝੋਨੇ ਚੋਂ ਘਾਹ ਕੱਢੀ ਜਾਂਦਾ ਹੈ ਤੇ ਕੋਈ ਲੱਕੜਾਂ ਲਿਆਈ ਜਾਂਦਾ ਹੈ। ਲੱਕੜਾਂ ਘਰੇ ਵਿਚਾਰੀਆਂ ਬੁੜੀਆਂ ਨੂੰ ਭਾਈ ਸਟਾ ਦਿਆ ਕਰੋ। ਕੱਲਾ ਰੌਣਕ ਲਾਈ ਖੜਾ ਹਨਾ। ਨੇੜੇ ਨੇੜੇ ਜਿਹੜੇ ਕੰਮ ਕਰੀ ਜਾਂਦੇ ਨਾ ਕੋਲ ਤਾਂ ਰੌਣਕ ਪੂਰੀ ਹੈ ਨਾ। ਵਧੀਆ ਵਧੀਆ ਚੱਲੀ ਜਾਂਦੀ। ਤੇ ਦੇਖੋ ਭਾਈ, ਕਈ ਤਾਂ ਕੱਪੜਿਆਂ ਤੋਂ ਬਾਹਰ ਹੋਏ ਪਏ। ਕੰਮ ਕਰਨਾ ਔਖਾ ਥੋੜਾ ਜਿਹਾ।
ਹੈਂ? ਅੱਜ ਇੱਧਰ ਰਹਿ ਗਏ। ਆ ਗਈ, ਆ ਗਈ, ਇੱਥੇ ਆਉਣੀ ਤੁਹਾਡੇ ਕੋਲੇ। ਚੱਲ ਮੈਂ ਵੀ ਗੱਲਾਂ ਕਰ ਆਵਾਂ ਦੋ। ਜਾ ਜਾ ਜਾ। ਹਾਂ, ਨਹੀਂ, ਤੂੰ ਜਾ ਬਸ। ਆਪ ਤਾਂ ਗੱਲਾਂ ਕਰਿਆ ਆ, ਹੁਣ ਮੈਨੂੰ ਵੀ ਕਰ ਆਉਣ ਦੇ।
ਕਿਵੇਂ ਰੁੰਮਨ? ਠੀਕ ਆ। ਓਏ ਹੋਏ ਹੋਏ ਹੋਏ, ਸੱਚੀ ਗੱਲ ਹੈ ਬਈ, ਬਹੁਤ ਜ਼ਿਆਦੇ ਹੈ ਨਾ। ਚਲੋ ਠੀਕ ਹੈ, ਕੱਢੋ ਫਿਰ ਕੱਖ, ਆਪਾਂ ਚੱਲੇ।
ਵੀਡੀਓ ਤੇ ਨਹੀਂ ਬਣਾਈ ਜਾਂਦੀ।
ਆਪਾਂ ਚੱਲੇ, ਤੁਸੀਂ ਕੱਢੋ ਕੱਖ ਬਈ। ਵੀਡੀਓ ਤਾਂ ਆ ਜਾਊਗੀ YouTube ਤੇ, ਦੇਖ ਲਿਓ।
YouTube ਤੇ?
ਹਾਂ, ਯੈਸ। ਕਿਉਂ, ਉਹਦੀ ਤੇਰੇ ਕਾਕੇ ਵਾਲੀ ਚੜ੍ਹਾਈ ਹੈ, ਵੀਡੀਓ ਦੇਖੀ ਨਹੀਂ ਤੈਂ? ਉਹਦੇ ਮੁੰਡਾ ਲਈ ਖੜੀ ਸੀਗੀ। ਆਮ ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਡੱਡਾਂ ਕਿਹੜੇ ਵੇਲੇ ਪਾਣੀ ਪੀਂਦੀਆਂ। ਉਧਰੋਂ ਅਸੀਂ ਆ ਗਏ ਸੀ ਲੱਕੜਾਂ ਲਿਆ ਕੇ, ਫਿਰ ਅਸੀਂ ਦੁਪਹਿਰ ਵੇਲੇ ਕੀਤਾ ਰੈਸਟ। ਰੈਸਟ ਕਰਨ ਤੋਂ ਬਾਅਦ ਤੇ 2-2:30 ਵਜੇ ਆ ਗਿਆ ਸੀਗਾ ਜੀ ਸੀਲਰ ਮਾਰਨ ਵਾਲਾ, ਤੇ ਆਪਾਂ ਫਿਰ ਖੇਤ ਦੇ ਵਿੱਚ ਮਰਵਾਏ ਸੀਲਰ। ਫਿਰ ਕੋਈ 2 ਕੁ ਘੰਟੇ ਅਸੀਂ ਲਾਏ ਕੱਖ ਕੱਢਣ ਤੇ। ਉਸ ਤੋਂ ਬਾਅਦ ਜੀ ਸ਼ਾਮਾਂ ਦਾ ਹੋ ਚੁੱਕਿਆ ਟਾਈਮ ਰੋਟੀ ਸਬਜ਼ੀ ਦਾ, 6 ਵੱਜ ਚੁੱਕੇ ਆ। ਤੇ ਇੱਧਰ ਆਪਾਂ ਤੜਕਾ ਸ਼ੜਕਾ ਜਿਹੜਾ ਤਿਆਰ ਕਰਕੇ ਰੱਖੀ ਬੈਠੇ ਆ।
ਹਾਂਜੀ, ਇਹ ਸਬਜ਼ੀ ਦਾ ਸਾਰਾ ਸਮਾਨ ਤਿਆਰ ਕਰਕੇ ਮੈਂ ਰੱਖ ਰੱਖਿਆ ਤੇ ਚੁੱਲ੍ਹਾ ਸੀਗਾ ਥੋੜਾ ਜਿਹਾ ਗਿੱਲਾ ਤੇ ਮੈਥੋਂ ਨਹੀਂ ਹੋਇਆ ਦਰਸ਼ਕੋ ਵੇਟ, ਕਿਉਂਕਿ ਅਸੀਂ ਨਾ ਗੈਸ ਦੀਆਂ ਦੋ ਤਿੰਨ ਦਿਨ ਖਾਧੀਆਂ ਰੋਟੀਆਂ ਪਕਾ ਕੇ, ਸਬਜ਼ੀ ਬਣਾ ਕੇ ਗੈਸ ਤੇ, ਤੇ ਵਧੀਆ ਸਾਨੂੰ ਲੱਗੀ ਨੀ ਗੀ ਰੋਟੀ ਸਬਜ਼ੀ ਗੈਸ ਦੀ। ਤੇ ਅੱਜ ਨਾ ਮੈਂ ਗਿੱਲੇ ਚੁੱਲ੍ਹੇ 'ਚ ਹੀ ਬਾਲਤੀ ਭਾਈ ਅੱਗ। ਮੈਂ ਕਿਹਾ ਚਲੋ ਸੁੱਕ ਜੂਗਾ, ਕਹਿੰਦੇ ਆ ਵੀ ਸੇਕ ਨਾਲ ਛੇਤੀ ਸੁੱਕ ਜਾਂਦੀ ਮਿੱਟੀ, ਤੇ ਵੈਸੇ ਪਾਟ ਤਾਂ ਜਾਂਦੀ ਹੈ। ਹਾਂਜੀ, ਮੈਂ ਹੁਣ ਕਰੀ ਜਾਨੀ ਪੇੜੇ ਤੇ ਸਬਜ਼ੀ ਨੂੰ ਤੜਕਾ ਆਪਾਂ ਲਾਤਾ, ਤੰਦੂਰ ਤਪੀ ਜਾਂਦਾ। ਮੈਂ ਕਿਹਾ ਫਟਾਫਟ ਰੋਟੀ ਸਬਜ਼ੀ ਕਰ ਲਈਏ ਇੱਕ ਵਾਰੀ, ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਹਾਂਜੀ, ਰੋਟੀ ਵੀ ਆਪਾਂ ਪਕਾ ਲਈ ਹੈ। ਹਾਂਜੀ, ਹੁਣ ਅਸੀਂ ਖਾਵਾਂਗੇ ਰੋਟੀ, ਬੱਚੇ ਵੀ ਖਾਣਗੇ। ਤੇ ਗਵਾਰੇ ਦੀਆਂ ਫਲੀਆਂ ਦਰਸ਼ਕੋ ਕਿਹਨੂੰ ਕਿਹਨੂੰ ਪਸੰਦ ਹੈ, ਕਮੈਂਟ ਰਾਹੀਂ ਜ਼ਰੂਰ ਦੱਸਿਓ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਨ ਲੱਗੇ ਆ ਜੀ ਐਂਡ। ਮਿਲਦੇ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।